ਮੈਂ ਤੁਹਾਡਾ ਆਪਣਾ ਘਰਾਲ ਕਰਨੌਰ ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉਤੋਂ ਟਰਾਲੀਆਂ ਲੈ ਕੇ ਆਂਦੀਆਂ ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ ਸੋ ਪਿੰਡ ਲੋਹ ਸਿੰਬਲੀ ਹੈ ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲੋ ਕਿਸਾਨ ਭਰਾ ਲਾ ਲੋ ਜਾ ਕੋ ਵਕ ਵਕ ਪਾਰਟੀਆਂ ਦਾ ਹੁੰਦਾ ਹੀ ਆ ਪ੍ਰਪੋਗاندا ਵੀ ਉਹ ਐਮਐਲਏ ਸਾਹਿਬ ਦਾ ਘਰ ਆ ਗਰ ਲਾਲ ਖਨੌਰ ਦਾ ਘਰ ਆ ਸੋ ਮੇਰਾ ਜੱਦੀ ਪਿੰਡ ਜਿਹੜਾ ਮਾੜੂ ਆ ਜਾਂ ਮੇਰੀ ਰਹਿਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ ਹਰਬਖਸ਼ਨ ਕਲੇਵ ਸੋ ਭਰਾਓ ਮੇਰਾ ਇਸ ਘਟਨਾ ਕਰਮ ਦੇ ਨਾਲ ਕੋਈ ਲੈਣ ਦੇਣੀ ਸੋ ਜਿਹਦੇ ਵੀ ਕੋਈ ਹਰਕਤ ਕੀਤੀ ਆ ਸੋ ਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇ ਕਿਤੇ ਨਾਲੇ ਮੈਂ ਪਰ ਉਹ ਇੱਕ ਗੱਲ ਤੋਂ ਹੱਥ ਜੋੜ ਕੇ ਕਹਿਣੀ ਚਾਹੁੰਦਾ ਵੀ ਇਹ ਫੁਵਾਦੀ ਦੀ ਧਰਤੀ ਹੈ ਜਦੋਂ ਤੁਸੀਂ ਪਿੱਛੋਂ ਗਰਦਾਸਪੁਰ ਤੋਂ ਅੰਮ੍ਰਿਤਸਰ ਤੋਂ ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਫੁਵਾਦੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ ਪਰ ਤੁਸੀਂ ਸ਼ੰਭੂ ਬਾਡਰ ਤੇ ਆਏ ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿੰਨੀ ਸੇਵਾ ਕਰੀ ਆ ਥਾਰੀ ਤੁਹਾਨੂੰ ਸਾਰਾ ਪਤਾ ਇੱਥਾਂ ਮੈਂ ਵੀ ਇਤਨੇ ਦੂਰ ਤੇ ਆ ਕੇ ਵੀ ਪਵਾਦ ਦੀ ਧਰਤੀ ਨੇ ਪੌਦੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ ਅਸੀਂ ਇੱਕ ਗੱਲ ਦਾ ਸੋਣਨਾ ਵਾਅਦਾ ਕਰਦੇ ਆ ਭਾਈ ਜੇ ਕਿਸੇ ਦਾ ਕੋਈ ਵਹੀਕਲ ਕੋਈ ਮਸ਼ੀਨਰੀ ਗੁੰਮ ਹੋਈ ਆ ਮੈਸੂਈ ਆ ਉਹ ਬਿਲਕੁਲ ਉਹਨੂੰ ਚਾਈ ਜਾਵੇਗੀ ਉਹਨਾਂ ਦੇ ਘਰ ਤੱਕ ਪਹੁੰਚਾਈ ਜਾਵੇਗੀ ਤੁਸੀਂ ਆਓ ਤੁਹਾਡਾ ਪਹਿਲਾਂ ਵੀ ਵੈਲਕਮ ਜੀ ਆਇਆਂ ਕੀਤਾ ਸੀ। ਸੋ ਕੁਝ ਮੀਡੀਆ ਵਾਲੇ ਚੈਨਲ ਭਰਾ ਸਾਡੇ ਪ੍ਰੋਪੋ ਕੰਡਾਕ ਲੱਗੇ ਹੋਇਆ ਕਰਨ ਵੀ ਇਹ ਘਰ ਆਈ ਗਰਲਾਲ ਸਿੰਘ ਦਾ ਮੈਂ ਤੁਹਾਡੇ ਧਿਆਨ ਚ ਲਾ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰঞ্জੀਤ ਸਿੰਘ ਜੀਤਾ ਮੋੜ ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀ ਸੀ ਸਾਡੇ ਭਰਾ ਦੁਨੀਆ ਤੋਂ ਚਲਾ ਗਿਆ ਕਬੱਡੀ ਦਾ ਸਟਾਰ ਸੀ ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ ਰਜੇਨਾ ਕਰਕੇ ਬਾਹਰ ਜਾਣਾ ਪਿਆ ਮੈਂ ਹੁਣ ਨਿਕਲ ਗਿਆ ਸੀ ਸੋ ਮੈਂ ਸਾਰੇ ਚੈਨਲ ਆਣ ਹੱਥ ਜੋੜ ਕੇ ਬੇਨਤੀ ਕਰਦਾ ਇਹ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲੋ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇ ਨਹੀਂ ਮੈਂ ਉਸ ਬੰਦੇ ਨੂੰ ਕਦੇ ਬਾਲਾ ਜਾਣਦਾ ਨਹੀਂ ਵੇਖਿਆ ਨਹੀਂ ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂਵਰੀ ਮੈਨੂੰ ਫੋਨ ਆਇਆ ਉਹਨਾਂ ਦਾ ਕਹਿੰਦੇ ਭਾਈ ਐਸਐਚਓ ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਆ ਵੀ ਉੱਥੇ ਖੜੀਆਂ ਮੈਂ ਨਾਲ ਦੀ ਨਾਲ ਹੀ ਸਾਫਸਿੰਘ ਨੂੰ ਕਿਹਾ ਉਹ ਗਏ ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ ਤੇ ਮੈਂ ਔਰ ਸਾਨੂੰ ਡੀਐਸਪੀ ਸਾਹਿਬ ਨੂੰ ਐਸਐਚਓ ਨੂੰ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ ਜਾਏ